ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ Veg Role. ਮਾਰਕੀਟ ਦੇ ਵਿੱਚ ਇਹ ਜਿਹੜੇ ਮੈਦੇ ਦੇ ਨਾਲ ਬਣਾਏ ਜਾਂਦੇ ਆ, ਪਰ ਤੁਸੀਂ ਘਰ ਦੇ ਵਿੱਚ ਇਸ ਨੂੰ ਆਟੇ ਦੇ ਨਾਲ ਵੀ ਬਣਾ ਸਕਦੇ ਹੋ। ਇਸ ਦੇ ਲਈ ਅਸੀਂ ਇੱਕ ਕੌਲੀ ਕਣਕ ਦਾ ਆਟਾ ਲਿਆ ਵਾ ਤੇ ਇਸ ਦੇ ਵਿੱਚ ਕੁਝ ਹੋਰ ਚੀਜ਼ਾਂ ਐਡ ਕਰਾਂਗੇ, ਜਿਸ ਦੇ ਵਿੱਚ ਹੈਗਾ ਹੈ ਜੀ ਨਮਕ ਐਡ ਕੀਤਾ ਹੈ, ਦੇਸੀ ਘਿਓ ਇੱਕ ਚਮਚ ਦੇ ਕਰੀਬ ਐਡ ਕੀਤਾ ਵਾ। ਵੈਸੇ ਤੁਸੀਂ ਕੋਈ ਵੈਜੀਟੇਬਲ ਆਇਲ ਵੀ ਵਰਤ ਸਕਦੇ ਹੋ, ਤੇ ਇੱਕ ਚਮਚ ਅਦਰਕ ਲਸਣ ਦਾ ਪੇਸਟ। ਪਹਿਲਾਂ ਇਹਨਾਂ ਡਰਾਈ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਹਲਕਾ ਜਿਹਾ ਕੋਸਾ ਪਾਣੀ ਲੈ ਕੇ ਸੌਫਟ ਜਿਹਾ ਆਟਾ ਗੁੰਨ ਲਾਂਗੇ। ਆਟਾ ਉਸ ਤਰ੍ਹਾਂ ਗੁੰਨਣਾ ਜਿਸ ਤਰ੍ਹਾਂ ਅਸੀਂ ਰੋਟੀ ਬਣਾਉਣ ਦੇ ਲਈ ਗੁੰਨਦੇ ਹਾਂ। ਨੋਰਮਲ ਆਟਾ ਗੁੰਨ ਕੇ ਦਸ ਮਿੰਟ ਦੀ ਰੈਸਟ ਇਹਨੂੰ ਦੇਵਾਂਗੇ। ਓਨੇ ਚਿਰ 'ਚ ਅਸੀਂ ਸਬਜ਼ੀਆਂ ਕੱਟ ਕਰ ਲਵਾਂਗੇ। ਸਬਜ਼ੀਆਂ ਦੇ ਵਿੱਚ ਮੈਂ ਪੱਤਾ ਗੋਭੀ, ਗਾਜਰ, ਪਿਆਜ਼, ਹਰਾ ਪਿਆਜ਼ ਤੇ ਹਰੀ ਮਿਰਚ ਲਈ ਹੈ। ਤੁਸੀਂ ਇੱਥੇ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਗਾਜਰ ਨੂੰ ਅਸੀਂ ਕੱਦੂਕਸ ਕੀਤਾ, ਬਾਕੀ ਸਬਜ਼ੀਆਂ ਨੂੰ ਅਸੀਂ ਚੌਪ ਕਰ ਲਿਆ ਵਾ ਤੇ ਇੱਥੇ ਤੁਸੀਂ ਬੀਨਸ ਵੀ ਐਡ ਕਰ ਸਕਦੇ ਹੋ। ਹੁਣ ਜਿਹੜਾ ਸਾਡਾ ਆਟਾ ਸੀ ਉਹ ਦਸ ਮਿੰਟ ਦੀ ਰੈਸਟ ਹੋ ਗਈ ਆ ਤੇ ਪਹਿਲਾਂ ਅਸੀਂ ਆਟੇ ਦੇ ਲੱਛੇਦਾਰ ਪੇੜੇ ਜਿਹੜੇ ਆ ਉਹ ਬਣਾ ਕੇ ਰੱਖ ਦਿਆਂਗੇ, ਕਿਉਂਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਬਣਾਏ ਹੋਏ ਪਰੌਂਠੇ ਆ ਉਹ ਪ੍ਰੋਪਰ ਇਹ ਗੱਲ ਪਤਾ ਲੱਗੇ ਕਿ ਤੁਹਾਡੇ ਪਰੌਂਠੇ ਜਿਹੜੇ ਲੱਛੇਦਾਰ ਆ, ਤਾਂ ਤੁਸੀਂ ਇਹਨਾਂ ਨੂੰ ਬਣਾ ਕੇ ਪਹਿਲਾਂ ਬਣਾ ਕੇ ਦਸ ਮਿੰਟ ਦੀ ਰੈਸਟ ਤੇ ਰੱਖ ਦੇਣਾ ਵਾ। ਇਸ ਦੇ ਨਾਲ ਕੀ ਹੋਏਗਾ ਕਿ ਤੁਹਾਡੇ ਪਰੌਂਠਿਆਂ ਦੀ ਲੇਅਰਿੰਗ ਜਿਹੜੀ ਆ ਉਹ ਪ੍ਰੋਪਰ ਵਧੀਆ ਸੈੱਟ ਹੋ ਜਾਏਗੀ। ਤੇ ਇੱਕ ਮੀਡੀਅਮ ਸਾਈਜ਼ ਦਾ ਪੇੜਾ ਲੈ ਕੇ ਆਪਾਂ ਪਤਲੀ ਰੋਟੀ ਵੇਲਣੀ ਆ। ਜਿੰਨੀ ਹੋ ਸਕੇ ਤੁਸੀਂ ਪਤਲੀ ਤੋਂ ਪਤਲੀ ਰੋਟੀ ਵੇਲਣੀ ਆ। ਤੁਸੀਂ ਚਾਹੋ ਤਾਂ ਇਸ ਦੇ ਲਈ ਸਾਫ਼ ਪਲੇਟਫਾਰਮ ਦਾ ਯੂਜ਼ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਮੈਂ ਇੱਕ ਪਤਲੀ ਜਿਹੀ ਰੋਟੀ ਜਿਹੜੀ ਆ ਉਹ ਵੇਲ ਲਈ ਆ। ਇਸ ਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਘਿਓ ਅਪਲਾਈ ਕਰਾਂਗੇ। ਤੁਸੀਂ ਆਇਲ ਵੀ ਯੂਜ਼ ਕਰ ਸਕਦੇ ਹੋ। ਘਿਓ ਇੰਨਾ ਕੁ ਹੋਣਾ ਚਾਹੀਦਾ ਹੈ ਕਿ ਸਾਡੀ ਜਿਹੜੀ ਰੋਟੀ ਆ ਉਸ ਨੂੰ ਪ੍ਰੋਪਰ ਸਾਰੇ ਸਾਈਡਾਂ ਤੇ ਉਹਦੇ ਅਪਲਾਈ ਹੋ ਜਾਵੇ। ਤੇ ਇਸ ਤੇ ਘਿਓ ਲਗਾਉਣ ਦੇ ਬਾਅਦ ਇਸ ਦੇ ਉੱਪਰ ਅਸੀਂ ਸੁੱਕਾ ਆਟਾ ਜਿਹੜਾ ਹੈ ਉਹ ਲਗਾ ਦਿਆਂਗੇ। ਸੁੱਕਾ ਆਟਾ ਲਗਾਉਣ ਦੇ ਨਾਲ ਤੁਹਾਡੇ ਪਰੌਂਠਿਆਂ ਦੀ ਲੇਅਰਿੰਗ ਜਿਹੜੀ ਆ ਉਹ ਪੂਰੀ ਤਰ੍ਹਾਂ ਬਾਹਰ ਆਉਂਦੀ ਹੈ। ਫਿਰ ਇਸ ਤਰ੍ਹਾਂ ਅਸੀਂ ਇਸ ਨੂੰ ਪ੍ਰੈਸ ਕਰਦੇ ਹੋਏ ਉੱਪਰ ਨੀਚੇ ਛੋਟੇ ਛੋਟੇ ਪਾਰਟਸ ਦੇ ਵਿੱਚ ਤੇ ਇਹਨੂੰ ਅਸੀਂ ਰੋਲ ਕਰ ਦਿਆਂਗੇ। ਉੱਪਰ ਦੀ ਤੁਸੀਂ ਪ੍ਰੈਸ ਕਰਦੇ ਰਹਿਣਾ। ਇਸ ਤਰ੍ਹਾਂ ਇਹ ਬਹੁਤ ਵਧੀਆ ਸੈੱਟ ਹੋ ਜਾਂਦਾ ਵਾ ਤੇ ਬਣਾਉਣਾ ਵੀ ਬਹੁਤ ਆਸਾਨ ਹੈ। ਇਸ ਨੂੰ ਅਸੀਂ ਲਾਸਟ ਤੇ ਥੋੜ੍ਹਾ ਜਿਹਾ ਲੰਬਾਈ ਦੇ ਵਿੱਚ ਖਿੱਚ ਲੈਣਾ ਵਾ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਤੇ ਫਿਰ ਅਸੀਂ ਇਸ ਤਰ੍ਹਾਂ ਇੱਕ ਕਿਨਾਰੇ ਤੋਂ ਫੜਦੇ ਹੋਏ ਇਹਨੂੰ ਰੋਲ ਕਰ ਦਿਆਂਗੇ ਤੇ ਲਾਸਟ ਵਾਲੀ ਸਾਈਡ ਨੂੰ ਅਸੀਂ ਬਿਲਕੁਲ ਥੱਲੇ ਰੱਖ ਦਿਆਂਗੇ। ਤੇ ਇਸ ਤਰ੍ਹਾਂ ਇਹਦੇ ਲੱਛੇ ਤੁਸੀਂ ਦੇਖ ਸਕਦੇ ਹੋ। ਉੱਪਰ ਦੀ ਅਸੀਂ ਘਿਓ ਜਾਂ ਤੇਲ ਲਗਾ ਕੇ ਇਹਨੂੰ ਰੱਖ ਦਿਆਂਗੇ ਪੰਦਰਾਂ ਮਿੰਟ ਦੀ ਰੈਸਟ ਦੇ ਲਈ। ਇਸ ਤਰ੍ਹਾਂ ਸਾਡੇ ਜਿਹੜੇ ਪਰੌਂਠੇ ਆ ਉਹ ਬਹੁਤ ਵਧੀਆ ਰੈਡੀ ਹੋਣਗੇ। ਓਨੇ ਟਾਈਮ 'ਚ ਅਸੀਂ ਸਬਜ਼ੀਆਂ ਨੂੰ ਸੌਟੇ ਕਰ ਲੈਂਦੇ ਹਾਂ।
ਕੜਾਈ ਦੇ ਵਿੱਚ ਥੋੜਾ ਜਿਹਾ ਵੈਜੀਟੇਬਲ ਆਇਲ ਯੂਜ਼ ਕਰਾਂਗੇ। ਫਿਰ ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਪਿਆਜ਼ ਐਡ ਕਰ ਦਿਆਂਗੇ। ਪਿਆਜ਼ ਦੇ ਲੱਛੇ ਜਿਹੜੇ ਆ ਉਹ ਖੋਲ ਦੇਣੇ ਆ ਤੇ ਇਹ ਕੰਮ ਤੁਸੀਂ ਹਾਈ ਫਲੇਮ ਦੇ ਉੱਪਰ ਕਰਨਾ ਵਾ। ਪਿਆਜ਼ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਸਿਰਫ ਇੱਕ ਮਿੰਟ। ਤੇ ਇਸ ਦੇ ਬਾਅਦ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਐਡ ਕਰ ਦਿਆਂਗੇ, ਸਾਰੀਆਂ ਸਬਜ਼ੀਆਂ ਐਡ ਕਰ ਦਿਆਂਗੇ। ਸ਼ਿਮਲਾ ਮਿਰਚ ਮੈਂ ਇੱਥੇ ਇਸ ਕਰਕੇ ਐਡ ਨਹੀਂ ਕੀਤੀ ਕਿਉਂਕਿ ਕਈ ਵਾਰੀ ਸ਼ਿਮਲਾ ਮਿਰਚ ਗੈਸ ਦੀ ਪ੍ਰੋਬਲਮ ਕਰ ਦਿੰਦੀ ਆ, ਤੇ ਇਸ ਕਰਕੇ ਮੈਂ ਸ਼ਿਮਲਾ ਮਿਰਚ ਨੂੰ ਸਕਿਪ ਕੀਤੀ ਆ। ਮਾਰਕੀਟ ਦੇ ਵਿੱਚ ਸ਼ਿਮਲਾ ਮਿਰਚ ਖੂਬ ਪਾਈ ਜਾਂਦੀ ਆ, ਪਰ ਉਹ ਕਈ ਵਾਰੀ ਗੈਸ ਦੀ ਸਮੱਸਿਆ ਕਰ ਦਿੰਦੀ ਹੈ, ਇਸ ਗੱਲ ਦਾ ਧਿਆਨ ਰੱਖਣਾ। ਬਿਲਕੁਲ ਥੋੜੇ ਜਿਹੇ ਮਸਾਲੇ, ਜਿਸ ਦੇ ਵਿੱਚ ਨਮਕ ਹੈ, ਲਾਲ ਮਿਰਚ ਹੈ ਤੇ ਹਲਦੀ ਐਡ ਕੀਤੀ ਹੈ। ਮਸਾਲੇ ਵੈਸੇ ਤੁਸੀਂ ਥੋੜੇ ਤੇਜ਼ ਵੀ ਕਰ ਸਕਦੇ ਹੋ। ਥੋੜਾ ਜਿਹਾ ਆਪਾਂ ਇੱਥੇ ਚਾਟ ਮਸਾਲਾ ਐਡ ਕੀਤਾ ਵਾ। ਵੈਸੇ ਇਸ ਦੇ ਵਿੱਚ ਮਸਾਲੇ ਜਿਹੜੇ ਆ ਉਹ ਘੱਟ ਹੀ ਰੱਖੇ ਜਾਂਦੇ ਆ। ਕਾਲਾ ਨਮਕ ਐਡ ਕੀਤਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਇਸ ਦੇ ਵਿੱਚ। ਹੁਣ ਅਸੀਂ ਸਾਰੀਆਂ ਸਬਜ਼ੀਆਂ ਨੂੰ ਇੱਕ ਮਿੰਟ ਦੇ ਲਈ ਹਾਈ ਫਲੇਮ ਦੇ ਉੱਪਰ ਪਕਾ ਲੈਣਾ ਵਾ, ਸੋਟੇ ਕਰਨਾ ਹੈ। ਸਬਜ਼ੀਆਂ ਪੱਕਣੀਆਂ ਨਹੀਂ ਚਾਹੀਦੀਆਂ, ਪਰ ਕੱਚੀਆਂ ਵੀ ਨਹੀਂ ਹੋਣਗੀਆਂ। ਤੇ ਇਸ ਤਰ੍ਹਾਂ ਅਸੀਂ ਇਸ ਨੂੰ ਬਣਾ ਲਵਾਂਗੇ। ਫਿਰ ਅਸੀਂ ਇਸ ਦੇ ਵਿੱਚ ਐਡ ਕਰਾਂਗੇ ਜੀ ਧਨੀਏ ਤੇ ਪੁਦੀਨੇ ਦੀ ਚਟਨੀ, ਇਸ ਦੇ ਇਲਾਵਾ ਗੁੜ ਤੇ ਇਮਲੀ ਵਾਲੀ ਚਟਨੀ। ਮਾਰਕੀਟ ਦੇ ਵਿੱਚ ਇੱਥੇ ਜਿਹੜੀਆਂ ਚਟਨੀਆਂ ਵਾ ਉਹ ਪੈਕਿੰਗ ਫੂਡ ਐਡ ਕੀਤਾ ਜਾਂਦਾ ਹੈ, ਜਿਵੇਂ ਟੋਮੈਟੋ ਕੈਚਅਪ, ਇਸ ਤਰ੍ਹਾਂ ਦੀਆਂ ਚਟਨੀਆਂ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ। ਸਾਡੀ ਸਿਹਤ ਦੇ ਲਈ ਬਿਲਕੁਲ ਵੀ ਪੈਕਿੰਗ ਫੂਡ ਜਿਹੜਾ ਚੰਗਾ ਨਹੀਂ ਹੈ। ਤਾਂ ਮੈਂ ਇੱਥੇ ਘਰ ਦੇ ਵਿੱਚ ਬਣਾਈਆਂ ਹੋਈਆਂ ਚਟਨੀਆਂ ਐਡ ਕਰ ਰਹੀ ਹਾਂ। ਨਾਲ ਹੀ ਇੱਕ ਚਮਚ ਦੇ ਕਰੀਬ ਆਪਾਂ ਵਿਨੇਗਰ ਐਡ ਕੀਤਾ ਇੱਥੇ, ਇਹ ਵੀ ਬਹੁਤ ਚੰਗੀ ਚੀਜ਼ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲੈਣਾ ਵਾ ਚੰਗੀ ਤਰ੍ਹਾਂ। ਇਸ ਦੇ ਬਾਅਦ ਅਸੀਂ ਇਸ ਦੇ ਵਿੱਚ ਧਨੀਆ ਐਡ ਕਰ ਦਿਆਂਗੇ ਟੇਸਟ ਦੇ ਅਕੋਰਡਿੰਗਲੀ। ਤੁਸੀਂ ਇੱਥੇ ਚਾਹੋ ਤਾਂ ਧਨੀਏ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਕਿਉਂਕਿ ਅੱਜ ਕੱਲ੍ਹ ਠੰਡ ਦੇ ਮੌਸਮ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ ਹੈ ਤੇ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਹੈ, ਫਰੈਸ਼ ਹੁੰਦਾ ਹੈ, ਇਸ ਕਰਕੇ ਮੈਂ ਐਡ ਕਰ ਦਿੱਤਾ। ਹੁਣ ਸਾਡੀਆਂ ਸਬਜ਼ੀਆਂ ਹੋ ਗਈਆਂ ਤਾਂ ਅਸੀਂ ਲੱਛੇਦਾਰ ਜਿਹੜੇ ਪੇੜੇ ਕਰਕੇ ਰੱਖੇ ਹੋਏ ਸੀ ਉਹਦਾ ਪਰੌਂਠਾ ਬਣਾ ਲਵਾਂਗੇ। ਸਭ ਤੋਂ ਪਹਿਲਾਂ ਤੁਸੀਂ ਇਹਨੂੰ ਹੱਥ ਦੇ ਨਾਲ ਸੈੱਟ ਕਰ ਲੈਣਾ ਵਾ, ਫਿਰ ਆਪਾਂ ਇਹਨੂੰ ਹੌਲੀ ਹੌਲੀ ਬਣਾਉਣਾ ਵਾ। ਤੁਸੀਂ ਇਹਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਕੇ ਨਹੀਂ ਬਣਾਉਣਾ, ਕਿਉਂਕਿ ਜੇਕਰ ਤੁਸੀਂ ਬਹੁਤ ਜ਼ਿਆਦਾ ਪ੍ਰੈਸ਼ਰ ਲਗਾਓਗੇ ਤਾਂ ਤੁਹਾਡੇ ਜਿਹੜੇ ਇਹਦੇ ਲੱਛੇ ਆ ਉਹ ਖਤਮ ਹੋ ਜਾਣਗੇ। ਇਸ ਤਰ੍ਹਾਂ ਇਹਦੇ ਲੱਛੇ ਜਿਹੜੇ ਆ ਉਹ ਅਸੀਂ ਖਤਮ ਨਹੀਂ ਕਰਨੇਗੇ, ਉਹ ਰੱਖਣੇ ਆ। ਇਸ ਕਰਕੇ ਇਸ ਨੂੰ ਤੁਸੀਂ ਆਰਾਮ ਨਾਲ ਵੇਲ ਲੈਣਾ ਵਾ ਤੇ ਇਹਨੂੰ ਪਤਲਾ ਹੀ ਵੇਲਣਾ ਵਾ, ਇਸ ਨੂੰ ਵੀ ਅਸੀਂ ਮੋਟਾ ਨਹੀਂ ਰੱਖਣਾਗਾ, ਪਰ ਆਰਾਮ ਨਾਲ ਤੇ ਧਿਆਨ ਨਾਲ ਇਹ ਕੰਮ ਕਰਨਾ ਵਾ। ਇਸ ਤੋਂ ਬਾਅਦ ਇਹ ਜਿਹੜੇ ਪਰੌਂਠੇ ਆ ਸਾਡੇ ਬਣ ਗਏ ਆ। ਹੁਣ ਆਪਾਂ ਇਹਨਾਂ ਨੂੰ ਤਵੇ ਦੇ ਉੱਪਰ ਬਣਾ ਲਵਾਂਗੇ ਜੀ। ਤੇ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਇਆ ਜਾਂਦਾ, ਕਿਉਂਕਿ ਵੈਸੇ ਇਹ ਪਤਲੇ ਹੁੰਦੇ ਆ ਤਾਂ ਬੜੀ ਜਲਦੀ ਜਿਹੜੇ ਆ ਉਹ ਬਣ ਜਾਂਦੇ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਲੇਅਰਿੰਗ ਜਿਹੜੀ ਆ ਲੱਛਿਆਂ ਦੀ ਉਸੇ ਤਰ੍ਹਾਂ ਸਾਨੂੰ ਦਿਖ ਰਹੀ ਆ ਤੇ ਬਹੁਤ ਹੀ ਡਿਲੀਸ਼ੀਅਸ ਜਿਹਾ ਪਰੌਂਠਾ ਬਣ ਕੇ ਰੈਡੀ ਹੋ ਗਿਆ। ਇਸ ਤਰ੍ਹਾਂ ਅਸੀਂ ਬਾਕੀ ਦੇ ਪਰੌਂਠੇ ਜਿਹੜੇ ਆ ਉਹ ਵੀ ਬਣਾ ਲਵਾਂਗੇ। ਸਾਰਿਆਂ ਦੇ ਉੱਪਰ ਲੇਅਰਿੰਗ ਜਿਹੜੀ ਆ ਇਸੇ ਤਰ੍ਹਾਂ ਦਿਖ ਰਹੀ ਹੈ। ਤੁਸੀਂ ਚਾਹੋ ਤਾਂ ਇਹਨੂੰ ਥੋੜਾ ਕ੍ਰਿਸਪੀ ਵੀ ਕਰ ਸਕਦੇ ਹੋ, ਪਰ ਇਹ ਬਹੁਤ ਜ਼ਿਆਦਾ ਕ੍ਰਿਸਪੀ ਨਹੀਂ ਕੀਤੇ ਜਾਂਦੇ।
ਹੁਣ ਅਸੀਂ ਇਸ ਨੂੰ ਰੋਲ ਨੂੰ ਬਣਾਵਾਂਗੇ। ਇਸ ਦੇ ਲਈ ਸਭ ਤੋਂ ਪਹਿਲਾਂ ਇਸ ਦੇ ਉੱਪਰ ਮੈਂ ਘਰ ਦੀ ਫਰੈਸ਼ ਮਲਾਈ ਜਿਹੜੀ ਆ ਉਹ ਐਡ ਕਰ ਰਹੀ ਹਾਂ। ਮਾਰਕੀਟ ਦੇ ਵਿੱਚ ਇੱਥੇ ਮੋਇਨੀਜ਼ ਐਡ ਕੀਤੀ ਜਾਂਦੀ ਆ, ਪਰ ਮੋਇਨੀਜ਼ ਦੇ ਵਿੱਚ ਬਹੁਤ ਜ਼ਿਆਦਾ ਤੇਲ ਹੁੰਦਾ ਵਾ ਤੇ ਸਾਡੇ ਲਈ ਚੰਗੀ ਵੀ ਨਹੀਂ ਹੈ। ਇਸ ਕਰਕੇ ਅਸੀਂ ਘਰ ਦੀ ਚੀਜ਼ਾਂ ਹੀ ਇੱਥੇ ਬਣਾ ਰਹੇ ਹਾਂ ਜੀ ਸਾਰੀਆਂ। ਤੇ ਉਸ ਦੇ ਬਾਅਦ ਆਪਾਂ ਇਹਦੇ ਉੱਪਰ ਜਿਹੜੀਆਂ ਸਬਜ਼ੀਆਂ ਸੀਗੀਆਂ ਉਹ ਸਾਰੀਆਂ ਐਡ ਕਰ ਦਿਆਂਗੇ। ਸਬਜ਼ੀਆਂ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਜਿਹੜੀਆਂ ਏ ਉਹ ਰੱਖ ਸਕਦੇ ਹੋ। ਤੇ ਇਸ ਦੇ ਉੱਪਰ ਆਪਾਂ ਚਟਨੀਆਂ ਜਿਹੜੀਆਂ, ਜਿਵੇਂ ਇਮਲੀ ਦੀ ਚਟਨੀ ਆ ਤੇ ਪੁਦੀਨੇ ਧਨੀਏ ਦੀ ਚਟਨੀ ਆ, ਉਹ ਵੀ ਐਡ ਕਰ ਦਿਆਂਗੇ। ਨਾਲ ਹੀ ਮੈਂ ਇੱਥੇ ਇਹਦੇ ਉੱਪਰ ਖੀਰਾ ਜਿਹੜਾ ਏ ਉਹ ਬਿਲਕੁਲ ਬਰੀਕ ਬਰੀਕ ਕੱਟ ਕਰਕੇ ਐਡ ਕੀਤਾ ਹੈ। ਤੇ ਇਮਲੀ ਦੀ ਚਟਨੀ, ਧਨੀਏ ਦੀ ਚਟਨੀ, ਦੋਨੇ ਚਟਨੀਆਂ ਤੁਸੀਂ ਇੱਥੇ ਇਸ ਦੇ ਨਾਲ ਐਡ ਕਰ ਦੇਣੀਆਂ ਵਾ। ਇੱਕ ਲੱਛੇਦਾਰ ਪਿਆਜ਼ ਜਿਹੜਾ ਹੈ, ਪਿਆਜ਼ ਦੇ ਲੱਛੇ ਉਹ ਆਪਾਂ ਕੱਟ ਕਰਕੇ ਰੱਖੇ ਹੋਏ ਆ, ਉਹ ਐਡ ਕਰ ਦਿੱਤੇ ਆ ਤੇ ਨਾਲ ਟਮਾਟਰ ਐਡ ਕੀਤਾ ਵਾ। ਇਸ ਦੇ ਨਾਲ ਇਹ ਹੋਰ ਵੀ ਜ਼ਿਆਦਾ ਹੈਲਦੀ ਹੋ ਜਾਏਗੀ। ਬਿਲਕੁਲ ਥੋੜਾ ਜਿਹਾ ਨਿੰਬੂ ਦਾ ਰਸ ਉੱਪਰ ਦੀ ਐਡ ਕਰਾਂਗੇ ਟੈਂਗੀ ਫਲੇਵਰ ਦੇ ਲਈ। ਤੇ ਇਸ ਤਰ੍ਹਾਂ ਇਸ ਨੂੰ ਅਸੀਂ ਹੁਣ ਆਰਾਮ ਨਾਲ ਰੋਲ ਕਰ ਲਾਂਗੇ। ਪਹਿਲਾਂ ਤੁਸੀਂ ਸਬਜ਼ੀਆਂ ਨੂੰ ਸੈੱਟ ਕਰਦੇ ਹੋਏ ਇਸ ਤਰ੍ਹਾਂ ਹੱਥ ਦੇ ਨਾਲ ਫਿਰ ਇਹਨੂੰ ਰੋਲ ਕਰ ਦੇਣਾ ਤੇ ਬਹੁਤ ਹੀ ਈਜ਼ੀਲੀ ਰੋਲ ਹੋ ਜਾਂਦਾ ਹੈ, ਇਹਦੇ ਵਿੱਚ ਕੋਈ ਬਹੁਤ ਔਖਾ ਕੰਮ ਨਹੀਂ ਹੈ। ਤੇ ਇਸ ਤਰ੍ਹਾਂ ਸਾਡਾ ਇਹ ਰੋਲ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਗਿਆ ਵਾ। ਬਹੁਤ ਹੀ ਡਿਲੀਸ਼ੀਅਸ ਲੱਗਦਾ ਵਾ। ਇਹਨੂੰ ਤੁਸੀਂ ਸਨੈਕਸ ਦੇ ਤੌਰ ਤੇ ਵੀ ਇੰਜੋਏ ਕਰ ਸਕਦੇ ਹੋ ਇਸ ਰੋਲ ਨੂੰ ਬਣਾ ਕੇ। ਤੇ ਇਸ ਦੇ ਇਲਾਵਾ ਇਸ ਨੂੰ ਤੁਸੀਂ ਲੰਚ ਦੇ ਵਿੱਚ ਵੀ ਪੈਕ ਕਰਕੇ ਲਿਜਾ ਸਕਦੇ ਹੋ, ਕਿਉਂਕਿ ਇਹ ਹੈਲਦੀ ਆ, ਸਬਜ਼ੀਆਂ ਦੇ ਨਾਲ ਭਰਪੂਰ ਆ, ਬਹੁਤ ਹੀ ਟੇਸਟੀ ਲੱਗਦਾ ਵਾ ਤੇ ਬਹੁਤ ਹੀ ਈਜ਼ੀ ਬਣਾਉਣਾ ਵਾ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ।